ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਸਰਕਾਰ ਦੁਆਰਾ ਸੱਤ ਸੌ ਪੱਚੀ ਸਪੈਸ਼ਲ ਐਜੂਕੇਟਰ ਭਰਤੀ ਦਾ ਜਿਹੜਾ NOTIFICATION ਹੈਗਾ ਜੀ, ਜਾਰੀ ਕੀਤਾ ਜਾ ਚੁੱਕਾ ਹੈ। ਇਹਦੇ ਵਿੱਚ ਕਿਹੜੀਆਂ ਗੱਲਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ, ਸਾਰੀਆਂ ਗੱਲਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਵੈਸੇ ਜਿਹੜੀਆਂ ਦੋ ਵੈਕੈਂਸੀਜ਼ ਦੇਖਣ ਨੂੰ ਮਿਲ ਰਹੀਆਂ ਨੇ, ਈਟੀਟੀ ਕਾਡਰ ਦੇ ਵਿੱਚ ਤੇ ਮਾਸਟਰ ਕਾਡਰ ਦੇ ਵਿੱਚ ਸਪੈਸ਼ਲ ਐਜੂਕੇਟਰ ਪੋਸਟ ਦੀ ਜਿਹੜੀ ਵੈਕੈਂਸੀ ਹੈਗੀ ਆ, ਤੁਹਾਨੂੰ ਦੇਖਣ ਨੂੰ ਮਿਲ ਰਹੀ ਆ। ਟੀਚਰ ਦੀ ਭਰਤੀ ਹੈ ਜੀ, ਰੈਗੂਲਰ ਟੀਚਰ ਦੀ ਭਰਤੀ ਹੈ। ਸੈਲਰੀ ਦੀ ਜੇ ਮੈਂ ਗੱਲ ਕਰਾਂ ਤਾਂ ਈਟੀਟੀ ਕਾਡਰ ਦੇ ਵਿੱਚ ਤੁਹਾਡੀ ਸੈਲਰੀ ਹੋਣੀ ਹੈ ਜੀ ਉਨੱਤੀ ਹਜ਼ਾਰ ਦੋ ਸੌ ਰੁਪਈਏ ਤੇ ਮਾਸਟਰ ਕਾਡਰ ਦੀ ਜਿਹੜੀ ਸੈਲਰੀ ਹੋਏਗੀ, ਉਹ ਹੋਣੀ ਹੈ ਜੀ ਪੈਂਤੀ ਹਜ਼ਾਰ ਚਾਰ ਸੌ, ਜਿਹੜੀ ਕਿ ਰੈਗੂਲਰ ਮਾਸਟਰ ਕਾਡਰ ਜਾਂ ਫਿਰ ਰੈਗੂਲਰ ਈਟੀਟੀ ਕਾਡਰ ਦੀ ਭਰਤੀ ਹੁੰਦੀ ਆ। ਸੇਮ ਪੇ ਸਕੇਲ ਹੀ ਤੁਹਾਨੂੰ ਦੇਖਣ ਨੂੰ ਮਿਲਦਾ ਆ, ਕਿਉਂਕਿ ਜਿਹੜੀ ਪੋਸਟ ਹੈਗੀ ਆ ਉਹ ਸੇਮ ਹੈ। ਹਾਂ, ਠੀਕ ਆ, ਸਪੈਸ਼ਲ ਐਜੂਕੇਟਰ ਆ, ਬਟ ਜਿਹੜੀ ਪੋਸਟ ਹੈਗੀ ਆ ਉਹ ਤੁਹਾਨੂੰ ਸੇਮ ਹੀ ਦੇਖਣ ਨੂੰ ਮਿਲਦੀ ਆ। ਸੋ ਇੱਥੇ ਪ੍ਰਾਇਮਰੀ ਕਾਡਰ ਦੇ ਵਿੱਚ ਜਿਹੜੀ ਪੋਸਟਾਂ ਦੀ ਗਿਣਤੀ ਹੈਗੀ ਆ, ਉਹ ਹੈਗੀ ਆ ਜੀ ਤਿੰਨ ਸੌ ਤਰਾਨਵੇਂ ਤੇ Special Educator Teacher master cadre ਦੀ ਭਰਤੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਤਿੰਨ ਸੌ ਬੱਤੀ ਪੋਸਟਾਂ ਦੇਖਣ ਨੂੰ ਮਿਲਦੀਆਂ ਨੇ ਤੇ ਕੁੱਲ ਮਿਲਾ ਕੇ ਬਣ ਜਾਂਦੀਆਂ ਨੇ ਜੀ ਸੱਤ ਸੌ ਪੱਚੀ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ ਦੋਨਾਂ ਪੋਸਟਾਂ ਲਈ ਗ੍ਰੈਜੂਏਸ਼ਨ ਤਾਂ ਮਸਟ ਹੈਗੀ ਆ। ਈਟੀਟੀ ਲਈ ਤਾਂ ਗ੍ਰੈਜੂਏਸ਼ਨ ਮਸਟ ਹੈ ਤੇ ਬਾਕੀ ਮਾਸਟਰ ਕਾਡਰ ਵਾਲਿਆਂ ਲਈ ਜਿਹੜੀ ਬੀਐਡ ਹੈਗੀ ਆ, ਉਹ ਮਸਟ ਹੈਗੀ ਆ, ਬਟ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਕੀਤੀ ਹੋਵੇ। ਕਾਫੀ ਸਾਰੇ ਸਾਥੀ ਪੁੱਛ ਰਹੇ ਸੀਗੇ ਕਿ ਸਰ, ਅਸੀਂ ਨਾਰਮਲ ਬੀਐਡ ਵਾਲੇ ਹੈਗੇ ਆ ਜਾਂ ਫਿਰ ਨਾਰਮਲ ਈਟੀਟੀ ਵਾਲੇ ਹੈਗੇ ਆ, ਕੀ ਅਸੀਂ ਐਲੀਜੀਬਲ ਹੋ ਸਕਦੇ ਆ? ਬਿਲਕੁਲ ਨਹੀਂ। ਵੈਸੇ ਤਾਂ ਜਿਹੜਾ ਡਿਟੇਲ NOTIFICATION ਹੈਗਾ ਜੀ, ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਜਾਊਗਾ ਤੇ ਬਹੁਤ ਸਾਰੀਆਂ ਗੱਲਾਂ ਉਦੋਂ ਵੀ ਕਲੀਅਰ ਹੋਣਗੀਆਂ ਤੇ ਮੇਰੇ ਦੁਆਰਾ ਉਦੋਂ ਵੀ ਤੁਹਾਡੇ ਲਈ ਵੀਡੀਓ ਡਿਟੇਲ ਦੇ ਵਿੱਚ ਸਿੰਪਲੀਫਾਈਡ ਤਰੀਕੇ ਨਾਲ ਪ੍ਰੋਵਾਈਡ ਕਰਵਾ ਦਿੱਤੀ ਜਾਊਗੀ। ਤੇ ਦੋਸਤੋ, ਇੰਨੀ ਗੱਲ ਤੁਹਾਨੂੰ ਕਲੀਅਰ ਹੋਗੀ ਕਿ ਤੁਸੀਂ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ। ਸੈਲਰੀ ਦੀ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਈਟੀਟੀ ਕਾਡਰ ਦੇ ਵਿੱਚ ਸੈਲਰੀ ਤੁਹਾਡੀ ਹੋਣੀ ਉਨੱਤੀ ਦੋ ਸੌ ਤੇ ਮਾਸਟਰ ਕਾਡਰ ਦੇ ਵਿੱਚ ਪੈਂਤੀ ਹਜ਼ਾਰ ਚਾਰ ਸੌ, ਜੋ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਆ। ਤੇ ਦੋਸਤੋ, ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਕੋਈ ਹੋਰ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ ਜਾਂ ਫਿਰ ਤੁਹਾਡੀ ਕੋਈ ਕੁਐਰੀ ਹੋਵੇ, ਉਹਦੇ ਬਾਰੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਤੇ ਟੀਚਿੰਗ ਐਗਜ਼ਾਮ ਤੋਂ ਰਿਲੇਟਡ ਸਾਰੀਆਂ ਅਪਡੇਟਸ ਦੀ ਜਾਣਕਾਰੀ ਪ੍ਰਾਪਤ ਕਰਦੇ ਰਹਿਣ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.